ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘਰਿਆਲੇ ਪਹੁੰਚੇ ਹਾਂ ਵੀਰ ਇੰਦਰਜੀਤ ਦੇ ਕੋਲ। ਤਹਿਸੀਲ ਪੱਟੀ ਲੱਗਦੀ ਦੋਸਤੋ ਇਸ ਪਿੰਡ ਨੂੰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਇਸ ਵੀਡੀਓ ਵਿੱਚ ਟੋਟਲ ਚਾਰ ਕੁ ਨਾਗ ਆਪਾਂ ਤੁਹਾਨੂੰ ਦਿਖਾਉਣੇ ਆ। ਤਿੰਨ ਤੁਸੀਂ ਇਧਰ ਵਹਿੜਾਂ ਦੇਖ ਰਹੇ ਜੇ, ਠੀਕ ਆ ਜੀ। ਤਿੰਨ ਵਹਿੜਾਂ ਨੇ ਤੇ ਇੱਕ ਮੱਝ ਤੋਕੜ ਗੱਭਣ ਆ। ਇਹ ਚੌਂ ਨਗਾਂ ਦੀ ਡਿਟੇਲ ਇੰਦਰਜੀਤ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰ ਦੇਣੀ ਆ। ਤੇ ਐਨੀਮਲ ਜਿਹੜੇ ਦੋਸਤੋ ਵੈਸੇ ਰੇਟ ਭਾਅ ਪੜਤੇ ਦੇ ਵਿੱਚ ਆ, ਬਿਲਕੁਲ ਜਾਇਜ਼ ਤੇ ਛੋਟੇ ਛੋਟੇ ਰੇਟ ਆ, ਤੇ ਦੁੱਧ ਇਹਨਾਂ ਵਹਿੜਾਂ ਦੇ ਥੱਲੇ ਚੰਗਾ, ਠੀਕ ਆ ਜੀ। ਸੋ ਚੌਂ ਨਗਾਂ ਦੀ ਡਿਟੇਲ ਦੇ ਲਈ ਚੱਲਦੇ ਆ ਵੀਰ ਇੰਦਰਜੀਤ ਦੇ ਕੋਲ। ਅੱਜ ਤਰੀਕ ਦੋਸਤੋ ਤੁਸੀਂ ਇੱਕ ਵਾਰੀ ਨੋਟ ਕਰ ਲਓ, ਉਨੱਤੀ ਸਤੰਬਰ, ਸਮਾਂ ਕੋਈ ਮਾਰਨਿੰਗ ਦੇ ਸਾਢੇ ਗਿਆਰਾਂ ਬਾਰਾਂ ਕੁ ਵਜੇ ਦਾ ਹੈਗਾ। ਸਭ ਤੋਂ ਪਹਿਲਾਂ ਵੀਰ ਇੰਦਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਵੀਰੇ।
ਹੋਰ ਠੀਕ ਠਾਕ ਵੀਰੇ?
ਠੀਕ ਠਾਕ, ਕਿਰਪਾ ਗੁਰੂ ਰਾਮਦਾਸ ਦੀ।
ਸ਼ੁਕਰ ਹੈ ਮਾਲਕ ਦਾ ਵੀਰ। ਲੈ ਵੀ ਇੰਦਰਜੀਤ ਵੀਰ, ਨਾਗਾ ਚ ਆਪਣੇ ਕੋਲ ਟੋਟਲ ਚਾਰ ਹੀ ਆ।
ਹਾਂਜੀ, ਤਿੰਨ ਗਾਵਾਂ ਤੇ ਇੱਕ ਮੱਝ ਆ।
ਠੀਕ ਹੈ ਜੀ।
ਆਹ ਤਾਂ ਰਾਜ ਵੀਰੇ ਤਾਜੀ ਆ, ਉਹਨੂੰ ਦਸ ਬਾਰਾਂ ਦਿਨ ਹੋ ਗਏ ਸਾਨੂੰ, ਪੰਦਰਾਂ ਮਾਲੇ ਵੱਛੀ ਮਗਰ ਤੇ ਉਹਨਾਂ ਦੇ ਬੱਚੇ ਦੋਵਾਂ ਦੇ ਲਾ ਲਏ, ਉਹਨਾਂ ਬੱਚਿਆਂ ਨੇ ਦਿੱਤੀਆਂ ਤੇ ਮਤਲਬ ਹੱਥ ਲਾਣੇ ਉਹ ਬਿਨ ਬੱਚਿਓਂ ਦੋਵੇਂ।
ਉਹ ਬਿਨ ਬੱਚਿਓਂ ਆ, ਇੱਕ ਦੇ ਮਗਰ ਬੱਚਾ ਹੈਗਾ।
ਹਾਂ, ਇੱਕ ਦੇ ਤਾਜੀ ਸੂਈ।
ਠੀਕ ਹੈ ਜੀ। ਤਾਂ ਦੋਸਤੋ ਸ਼ੁਰੂਆਤ ਪਹਿਲੇ ਨੰਬਰ ਤੋਂ ਆਪਾਂ ਇਸ ਮੱਝ ਤੋਂ ਕਰ ਲਾਂਗੇ, ਠੀਕ ਹੈ ਜੀ। ਇੰਦਰਜੀਤ ਵੀਰ, ਇਹ ਮੱਝ ਮਤਲਬ ਕਿ ਤੋਕੜ ਗੱਭਣ?
ਇਹ ਰਾਜ ਵੀਰੇ ਛੇ ਕਿਲੋ ਦੁੱਧ ਜੇ ਤੇ ਪਹਾੜੇ ਤੇ ਮਿਲਦੀ ਆ। ਕਿਸੇ ਦੇ ਘਰੇ ਜਾ ਕੇ ਹੋ ਸਕਦਾ ਦਿਹਾੜੀ ਟੀਕਾ ਲਵਾਇਆ, ਕਿਉਂਕਿ ਮੈਂ ਆਪਦੇ ਚਾਚਾ ਜੀ ਤੋਂ ਲਈ ਆਏ ਆ।
ਠੀਕ ਹੈ ਜੀ।
ਮੇਰੇ ਕੋਲ ਦਿਹਾੜੀ ਕਿੰਨੇ ਇੱਕ ਟਾਈਮ ਟੀਕਾ ਲਾਉਂਦੀ ਰਹੀ ਤੇ ਇੱਕ ਨਹੀਂ ਲਾਉਂਦੀ, ਤੇ ਹੋ ਸਕਦਾ ਦਿਹਾੜੀ ਦੋਵੇਂ ਟਾਈਮ ਲੈ ਲੈ ਕੇ ਉੱਪਰੇ ਘਰੇ ਜਾ ਕੇ।
ਠੀਕ ਹੈ ਜੀ।
ਇਹ ਚਾਲੀਆਂ ਪੰਤਾਲੀਆਂ ਦਿਨਾਂ ਦੀ ਗੱਭ ਆ ਮੱਝ ਤੇ ਗਰੰਟੀ ਆ ਫੁੱਲ ਜਿਹਨੂੰ ਕਹਿੰਦੇ ਆ।
ਓਕੇ। ਹਾਂਜੀ।
ਬੇਸ਼ੱਕ ਵੀਡੀਓ ਦਾ ਆਪਾਂ ਇਹ ਬੋਲਦੇ ਨੇ ਆਨਲਾਈਨ ਸੌਦਾ, ਗੁਰੂ ਰਾਮਦਾਸ ਨੂੰ ਧਿਆ ਕੇ ਜੇ ਕਿ ਭੈਣ ਭਰਾ ਨੇ ਖੜਨੀ, ਚੈੱਕ ਕਰਾ ਕੇ ਆਪਣਾ ਪੰਜ ਹਜ਼ਾਰ ਰੁਪਇਆ ਥੱਲੇ ਰੱਖ ਲਏ।
ਹਾਂਜੀ।
ਜਿੱਦਣ ਮੱਝ ਚੈੱਕ ਪਾਸ ਹੋ ਜਾਊਗੀ ਫੋਨ ਕਰਕੇ ਆਪਾਂ ਨੂੰ ਦੱਸ ਦੇ, ਜੇਕਰ ਕੋਈ ਡਾਕਟਰ ਦੱਸਦਾ ਪੌਣੇ ਕੋ ਦੋ ਮਹੀਨਿਆਂ ਦੀ ਆਣ ਕੇ ਚੈੱਕ ਕਰਾ ਲਓ।
ਠੀਕ ਹੈ ਜੀ।
ਠੀਕ ਆ। ਤੇ ਮੱਝ ਬਾਕੀ ਆਪਣੀ ਗੱਭਣ ਆ, ਫੁੱਲ ਬੜਾ ਫੁੱਲ ਗਰੰਟੀ ਆ।
ਠੀਕ ਹੈ। ਅੱਗੇ ਕਿੰਨਵੇਂ ਸੂਬੇ ਲਈ ਗੱਭ ਮੰਨਦੇ ਆ?
ਇਹ ਤੀਜੇ ਸੂਏ ਲਗਾਬਾ।
ਹੁਣ ਦੂਜੇ ਚੱਲਣ ਲਈ ਤੇ ਦੁੱਧ ਛੇ ਕਿਲੋ ਕਿ ਸੱਤ?
ਹਾਂ, ਦੂਜੇ ਚੱਲਣ ਦੀ। ਦੁੱਧ ਛੇ ਕਿਲੋ ਹੋਊਗਾ ਖੁੱਲਾ।
ਛੇ ਕਿਲੋ।
ਹਾਂਜੀ।
ਲਓ ਦੋਸਤੋ, ਇਹ ਡਿਟੇਲ ਹਿਸਟਰੀ ਵੀਰ ਨੇ ਦੱਸਤੀ ਹੈ ਵੀ ਛੇ ਕਿਲੋ ਦੁੱਧ ਆ ਤੇ ਪੰਤਾਲੀ ਦਿਨਾਂ ਦੀ ਗੱਭ ਆ, ਠੀਕ ਆ ਜੀ। ਕੋਈ ਹਜੇ ਘੱਟੋ ਘੱਟ ਪੰਦਰਾਂ ਕੁ ਦਿਨ ਪਏ ਆ ਦੋ ਮੰਥ ਕੰਪਲੀਟ ਹੋਣ ਚ। ਤੇ ਵੀਰਾਂ ਦਾ ਵੀ ਜਿੰਨੀ ਰਕਮ ਵੀ ਹੋਊਗੀ, ਜਿੰਨਾ ਮੁੱਲ ਕਰਾਂਗੇ ਆਪਾਂ ਲਾਸਟ ਦੇ ਵਿੱਚ, ਉਹਦੇ ਚੋਂ ਪੰਜ ਹਜ਼ਾਰ ਰੁਪਈਆ ਕੋਈ ਵੀਰ ਥੱਲੇ ਰੱਖ ਲੇ, ਠੀਕ ਆ ਜੀ। ਤੇ ਜਦੋਂ ਚੈੱਕ ਪਾਸ ਹੋ ਗਈ, ਉਹ ਪੰਜ ਹਜ਼ਾਰ ਰੁਪਈਆ ਤੁਸੀਂ ਵੀਰ ਨੂੰ ਦੇ ਦਿਆ ਜੀ। ਮਤਲਬ ਕਿ ਕਹਿਣ ਮੁਤਾਬਕ ਆ ਵੀ ਪੂਰੀ ਜਿਹੜੀ ਆ ਗੱਭਣ ਸਾਡੇ ਵੱਲੋਂ ਪਾਸ ਆ, ਕਿਉਂ ਘੁਲੀ ਪਈ ਉੱਪਰੋਂ ਪਿੰਡੇ ਵਾਲੇ ਪਾਸਿਓਂ ਵੇਖੀ ਤੇ ਘੁਲੀ ਪਈ ਆ। ਤੇ ਉਮੀਦ ਚੰਗੀ ਆਪਾਂ ਕਰ ਸਕਦੇ ਹਾਂ, ਉਮੀਦ ਹੈਗੀ ਆ ਵੀ ਚਲੋ ਪਸ਼ੂ ਸੌ ਪਰਸੈਂਟ ਵੀ ਗੱਭਣ ਹੀ ਆ।
ਪਿੱਛੇ ਪਿੱਛੇ ਵੇਖੋ ਘੁੱਟਿਆ ਪਿਆ ਝੋਟੀ ਦਾ। ਹਾਂ ਹਾਂ, ਆਪਦੇ ਡੰਗਰ ਦਾ ਪਤਾ ਹੁੰਦਾ ਰਾਜ ਵੀਰੇ।
ਹਾਂਜੀ ਹਾਂਜੀ।
ਹੂੰ
ਤੇ ਇੱਥੇ ਆਣ ਕੇ ਵੀਰਾਂ ਦਾ ਵੀ ਕੋਈ ਇੱਕ ਅੱਧਾ ਡੰਗ ਟੀਕਾ ਲਿਆ, ਠੀਕ ਆ ਜੀ। ਤੇ ਆਪਣੇ ਬਿਲਕੁਲ ਸ਼ਰੀਕੇ ਦੇ ਵਿੱਚੋਂ ਵੀਰਾਂ ਦਾ ਵੀ ਆਪਾਂ ਖਰੀਦੀ ਆ, ਲਈ ਆ ਉਹਨਾਂ ਤੋਂ, ਚਾਚਾ ਜੀ ਤੋਂ। ਇੰਦਰਜੀਤ ਵੀਰ, ਇੱਕ ਵਾਰੀ ਖੋਲ ਕੇ ਮਾੜੀ ਜੀ ਤੋੜ ਕੇ ਇਧਰ ਪੇਸ਼ ਕਰੀਏ। ਤੇ ਪਿੱਠ ਪੁੜੇ ਵਾਲੀ ਸਾਈਡ ਤੋਂ ਪੂਰੀ ਚੌੜੀ ਆ, ਬੈਕ ਸਾਈਡ ਦੀ ਜਿਹੜੀ ਦੋਸਤੋ ਆਪਾਂ ਤੁਹਾਨੂੰ ਦਿਖਾ ਰਹੇ ਆ ਪੂਰੀ ਚੌੜੀ ਆ ਪਿੱਛੋਂ। ਤੇ ਹਾਈਟ ਕੱਦ ਬੇਸ਼ੱਕ ਕੋਈ ਵੀਰ ਮੀਡੀਅਮ ਮੰਗ ਕੇ ਤੁਸੀਂ ਸੌਦਾ ਕਰ ਲਿਓ। ਛੇ ਕਿਲੋ ਦੁੱਧ ਤੇ ਪੌਣੇ ਦੋ ਮਹੀਨਿਆਂ ਦੀ ਜਿਹੜੀ ਇਹ ਕਿਸਾਨ ਵੀਰੋ ਗੱਭਣ, ਠੀਕ ਆ ਜੀ। ਤੇ ਬੇਸ਼ੱਕ ਕੋਈ ਵੀਰ ਡਾਕਟਰ ਮਾਹਰ ਆਪਣਾ ਨਾਂ ਲੈ ਕੇ ਆਉਣਾ ਚਾਹੁੰਦਾ ਤੇ ਡਾਕਟਰ ਸਾਹਿਬ ਕੋਈ ਲੈ ਆਇਓ, ਠੀਕ ਹੈ। ਜਿਹੜਾ ਕੋਈ ਪੌਣੇ ਦੋ ਕੁ ਮਹੀਨੇ ਦੀ ਜਾਂ ਦੋ ਮਹੀਨੇ ਜਾਂ ਦੋ ਪੌਣੇ ਦੋ ਮਹੀਨੇ ਦਾ ਪਸ਼ੂ ਚੈੱਕ ਕਰ ਦਿੰਦਾ ਹੋਵੇ, ਠੀਕ ਆ, ਉਹਦੇ ਲਈ ਤਾਂ ਫਿਰ ਬਹੁਤ ਵਧੀਆ ਗੱਲ ਹੋ ਜਾਣੀ ਹੈ ਵੀ ਇੱਥੇ ਆਣ ਕੇ ਆਪਣੀ ਤੁਸੀਂ ਜਿਹੜੀ ਆ ਤਸੱਲੀ ਕਰ ਲਓਗੇ।
ਪੂਰੀ ਜੰਮੀ ਪਲੀ ਮੱਝ ਆ, ਬੇਲ ਬੂਲ ਦੀ ਬਹੁਤ ਲੰਮੀ, ਘਰੇ ਬੱਝੀ ਫੱਬਦੀ।
ਹਾਂਜੀ,
ਇਹ ਨਹੀਂ ਵੀ ਇੱਕ ਤੋਕੜ ਗੱਭਣਾਂ ਹੁੰਦੀਆਂ ਲਸੜਾਂ ਜੀਆਂ ਤੇ ਵੀ ਇਹ ਵੀ ਮੁੱਲ ਪਾਉਣ ਵਾਲੀ ਆ ਰਾਜ ਵੀਰੇ।
ਲੱਸੜਾ ਜੀ, ਨਹੀਂ ਨਹੀਂ ਪੂਰੀ ਰਾਜੀ ਉੱਪਰੋਂ।
ਪੰਦਰਾਂ ਸਰੀ ਮੱਝ ਆ, ਪੰਦਰਾਂ ਕਿਲੋ ਦੁੱਧ ਪੂਰਾ ਦਿੰਦੀ ਰਹੀ ਆ ਮੱਝ।
ਹਾਂ, ਅੱਛਾ ਅੱਛਾ,
ਹਾਂ, ਆ ਸਾਹਮਣੇ ਆ ਕੈਮਰਾ ਵਿਖਾ ਦਿਓ, ਮਾਰ ਦਿਓ ਆ ਸਾਹਮਣੇ ਕਰੋ, ਚਾਚੇ ਤੋਂ ਲਈ ਆਪਾਂ ਕੋਠੀ ਵਾਲ।
ਹਾਂਜੀ, ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ
ਹਾਂ, ਇੱਕੋ ਹੀ ਮੱਝ ਰੱਖਦੇ ਆ ਤੇ ਉਹ ਚੰਗੀ, ਮਤਲਬ ਕਿ ਹੁਣ ਤੋਕੜ ਹੋ ਗਈ, ਉਹਨਾਂ ਦੇ ਬੱਚੇ ਬੁੱਚੇ ਚਾਰ ਪੰਜ ਹੈਗੇ ਤੇ ਦੁੱਧ ਦਾ ਸਰਦਾ ਨਹੀਂ, ਤੇ ਵਿੱਚ ਘਟਾ ਗਏ ਆ ਉਹ।
ਜੀ ਜੀ। ਠੀਕ ਹੈ ਜੀ। ਸੋ ਪੂਰੀ ਡਿਟੇਲ ਕਿਸਾਨ ਵੀਰੋ ਤੁਹਾਨੂੰ ਮਿਲ ਹੀ ਗਈ ਆ, ਠੀਕ ਆ ਜੀ। ਮੁੱਲ ਪੁੱਛ ਲਾਂਗੇ ਇੰਦਰਜੀਤ ਤੋਂ, ਉਹ ਮੁੱਲ ਦੇ ਵਿੱਚੋਂ ਦੋਸਤੋ ਪੰਜ ਹਜ਼ਾਰ ਰੁਪਈਆ ਵੀਰਾਂ ਦਾ ਵੀ ਕੋਈ ਵੀਰ ਘੱਟ ਕੇ ਸਾਥੋਂ ਲੈ ਜੇ, ਠੀਕ ਆ ਜੀ। ਜਿੱਦਣ ਚੈੱਕ ਪਾਸ ਕੋਈ ਮਹੀਨੇ ਜਾਂ ਪੰਦਰਾਂ ਵੀਹ ਦਿਨਾਂ ਨੂੰ ਚੈੱਕ ਪਾਸ ਕਰਾ ਲੇ, ਠੀਕ ਆ ਜੀ, ਉਦੋਂ ਤੁਸੀਂ ਬਾਕੀ ਰਹਿੰਦੀ ਪੇਮੈਂਟ ਪਾ ਦਿਓ। ਇੰਦਰਜੀਤ ਕੀ ਡਿਮਾਂਡ ਕਰਦੇ?
ਇਹ ਰਾਜ ਵੀਰੇ ਖਾਲੀ ਵੀ ਨਿਕਲ ਆਵੇ ਨਾ, ਇਹ ਮੱਝ ਕੋਈ ਘਾਟਾ ਨਹੀਂ ਹੈਗਾ।
ਹਾਂ
ਖਾਲੀ ਵੀ ਨਿਕਲ ਆਵੇ ਤੇ ਆਪਾਂ ਦੇ ਹੀ ਉਹ ਭੰਨ ਦੇਣੀ। ਇਹ ਪੰਜਾਹ ਹਜ਼ਾਰ ਚ ਮਾਨਤਾਨ ਆਪਾਂ ਕਰ ਦਾਂਗੇ ਭੈਣ ਭਰਾਵਾਂ ਦਾ ਖੁੱਲਾ।
ਹਾਂਜੀ, ਪੰਜਾਹ ਹਜ਼ਾਰ ਦੇ ਵਿੱਚੋਂ
ਹਾਂ, ਖੁੱਲਾ ਕਰ ਦਾਂਗੇ। ਇੱਕ ਨਾ ਨਿਗਾਹ ਜਾ ਇਹਦੇ ਚ ਔਂਕੜ ਔਂਕੜ ਨਿਗਾਹ ਮਾੜੀ ਜੀ, ਗਿਲਟੀ ਥੋੜੀ ਜਿਹੀ ਰੜਕਦੀ ਮਾੜੀ ਜੀ।
ਤੇ ਥਣ ਦੇ ਵਿੱਚ।
ਹਾਂ, ਮਾੜੀ ਜੀ ਉਨੀ ਕਿ ਦੱਸਣਾ ਪਰ ਪਤਾ ਨਹੀਂ ਕਿਸ ਨੂੰ ਲੱਗ ਸਕਦਾ, ਪਰ ਆਪਣਾ ਵੀਡੀਓ ਦਾ ਆਨਲਾਈਨ ਕੰਮ ਹੈ, ਆਪਣਾ ਦੱਸਣਾ ਫਰਜ਼ ਆ।
ਹਾਂਜੀ ਜੀ, ਹਾਂ
ਧਾਰ ਤੱਪੇ ਦੀ ਓਕੇ ਆ, ਥਾਣਾ ਕੋਈ ਵਾਧ ਘਾਟ ਭੂਰ ਛੱਟਾ ਕੁਛ ਨਹੀਂ ਆ, ਪੋਲੇ ਥਣ ਚਵਾਈ ਓਕੇ ਆ।
ਠੀਕ ਹੈ ਠੀਕ ਹੈ
ਬੇਮਲੂਮੀ ਜੀ ਕਿਤੇ ਵੀ ਜੇ ਕਹਿ ਦਈਏ ਕਿ ਮਾੜੀ ਜਿਹੀ ਮੋਟੀ ਮੰਨ ਵੀ ਸਕਦਾ ਕੋਈ, ਵੀ ਨਹੀਂ ਮੰਨ ਸਕਦਾ, ਨੁਕਸ ਨਹੀਂ ਕੋਈ ਹੈਗਾ ਦਾ।
ਠੀਕ ਹੈ ਜੀ, ਮਾਨਤਾਨ ਹੋ ਜਾਊਗਾ, ਠੀਕ ਆ। ਅੱਗੇ ਇਧਰ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਵੀਰ ਇਹ ਵੈੜ ਆ, ਇਹ ਕਿੰਨੇ ਕੁ ਦਿਨਾਂ ਦੀ ਸੂਈ ਹੈ?
ਆਹ ਬੱਚਾ ਜੇ ਕੋਈ ਦਸਾਂ ਦੀ ਮੰਨ ਲੇ, ਬਾਰਾਂ ਦੀ ਮੰਨ ਲੇ, ਭਾਵੇਂ ਕੋਈ ਪੰਦਰਾਂ ਦੀ ਮੰਨ ਲੇ, ਵੱਛੀ ਜੇ ਮਗਰ।
ਲਓ ਜੀ, ਆਹ ਮਗਰ ਵੱਛੀ ਆ, ਠੀਕ ਆ ਜੀ।
ਹਾਂ,
ਕੋਈ ਬਾਰਾਂ ਪੰਦਰਾਂ ਕੁ ਦਿਨਾਂ ਦਾ ਆਈਡੀਆ ਮੰਨ ਲਏ। ਤੇ ਸੂਆ ਕਿੰਨਵਾਂ ਸੂਈ ਵੀਰੇ?
ਇਹ ਦੂਜਾ ਸਵਾਰ ਆਈ ਵੀਰੇ।
ਦੂਜਾ ਸੂਆ, ਦੁੱਧ ਆ ਇਸ ਵਕਤ।
ਦੁੱਧ ਦਸਾਂ ਤੋਂ ਬਾਹਰ ਜਾਂ ਦਸ ਦੀ ਆਪਾਂ ਹਰ ਇੱਕ ਦੀ ਗਰੰਟੀ ਦਾਂ ਘਰ ਦੀ। ਬਾਰਾਂ ਵਜੇ ਗਿਆਰਾਂ ਵਜੇ ਖੁੱਲਾ ਦੁੱਧ ਦੇਣਾ ਹੋਊਗਾ।
ਠੀਕ ਹੈ ਜੀ।
ਹਾਂ,
ਆਹ ਦੋਸਤੋ ਥਣ ਵੈਸੇ ਲੰਬੇ ਆ, ਪੂਰੇ ਮੁੱਠੀਦਾਰ ਥਣ ਆ, ਹੱਥੀ ਚਵਾਈ ਵਾਲੇ।
ਸੀਲ ਸਾਊ, ਇਹ ਨਹੀਂ ਵੀ ਕੋਈ ਉਹੋ ਜੀ।
ਸੋ ਦਸ ਗਿਆਰਾਂ ਬਾਰਾਂ ਇੱਥੇ ਕਿ ਨਾਰਮਲੀ ਦੁੱਧ ਹੈਗਾ ਇਹਦੇ ਥੱਲੇ, ਤੇ ਚੋ ਕੇ ਆਪਣੀ ਤੁਸੀਂ ਤਸੱਲੀ ਕਰ ਲਿਓ। ਥਣ ਬਹੁਤ ਸੋਹਣਾ, ਠੀਕ ਆ ਜੀ। ਤੇ ਮਗਰ ਵੱਛੀ ਆ, ਠੀਕ ਹੈ। ਲਿਆਓ ਵੀਰ ਖੋਲ ਕੇ ਦਿਖਾ ਦਈਏ। ਸੋ ਦੂਜਾ ਸੂਆ ਦੋਸਤੋ, ਟਾਈਮ ਤੁਹਾਨੂੰ ਨੋਟ ਕਰਾ ਹੀ ਦਿੱਤਾ, ਠੀਕ ਆ। ਬਾਕੀ ਚੋਣ ਚਾਹੁੰਦੀ ਤੇ ਇੰਦਰਜੀਤ ਓਕੇ ਰਿਪੋਰਟ ਹੈ ਵੀ ਹਨਾ।
ਮੈਂ ਕਹਿੰਦਾ ਕਹਿਣ ਦੀ ਗੱਲ ਨਹੀਂ ਆ ਤੇ ਨਿਗਾਹ ਜਵਾਕ ਚੋ ਖਾਦਾ ਵਾ।
ਚਲੋ
ਬਾਕੀ ਇਹ ਨਹੀਂ ਵੀ ਭਾਵੇਂ ਦੋ ਜਣੇ ਬਹਿ ਕੇ ਉਧਰ ਉਧਰ ਹੀ ਚੋਈ ਜਾਣੇ, ਇੰਨੀ ਸੀਲ ਆ, ਕੋਈ ਵੰਗਾ ਢੰਗਾ ਲਾਉਣ ਦੀ ਲੋੜ ਨਹੀਂ।
ਹੂੰ ਬਿਲਕੁਲ।
ਬੱਚਾ ਵੀ ਛੱਡਣਾ ਚਾਹੇ ਛੱਡੋ ਚਾਹੇ ਨਾ ਛੱਡੋ, ਸੀਲ ਸਾਊ ਬਹੁਤ ਆ।
ਸੋ ਸੌਦੇ ਵੀ ਜਿਹੜੇ ਦੋਸਤੋ ਬਿਲਕੁਲ ਵਾਜਬ ਆ, ਬਿਲਕੁਲ ਵਾਜਬ ਜਾਇਜ਼ ਰੇਟ, ਠੀਕ ਆ।
ਹਾਂ,
ਸੋ ਬੋਦੀ ਬਾਦੀ ਉਸ ਤੇ ਉਸੇ ਤਰ੍ਹਾਂ, ਠੀਕ ਆ ਜੀ।
ਸੀਲ ਸਾਊ ਐ, ਜਿੱਥੇ ਮਰਜੀ ਡੱਕ ਐ ਖਲੋ ਜਾਂਦੀ, ਪੋਲੀ ਪਾਲੀ ਚੋਣ ਐਨ,
ਆਹ ਕਰੋ ਚੈੱਕ, ਠੀਕ ਆ ਜੀ।
ਮੋਟੀ ਧਾਰ ਐਨ।
ਲਓ ਜੀ, ਕਿਸੇ ਰਕਮ ਦਾ ਕੋਈ ਬੰਗਾ ਰੱਸੀ ਨਿਆਣਾ ਪਾਉਣ ਦੀ ਵੀ ਲੋੜ ਨਹੀਂਗੀ, ਇਸੇ ਤਰ੍ਹਾਂ ਤੁਸੀਂ ਬੈਠ ਕੇ ਜਿਹੜੀ ਚਵਾਈ ਕਰ ਲੈਣੀ ਹੈ, ਠੀਕ ਆ। ਤੇ ਮਗਰ ਵੱਛੀ ਆ ਫੀਮੇਲ ਕਾਫ।
ਸਾਫ ਸੋ ਥੋੜੀ ਦਸ ਦੀ ਤਾਂ ਗਰੰਟੀ ਤਾਂ ਕਰਦੀ ਰਾਜ ਵੀਰੇ, ਦਸ ਤੋਂ ਵੱਧ ਹੀ ਨਿਕਲਣਾ ਦੁੱਧ ਦਾ ਨਹੀਂ ਆਪਣਾ, ਨਾ ਤੇ ਝੂਠ ਨਿਕਲਣਾ ਨਾ ਨਿਕਲਣਾ।
ਜਿਹੜਾ ਬਿਲਕੁਲ ਸਹੀ ਦੁੱਧ ਦਸ ਕੁ ਕਿਲੋ ਹੈਗਾ ਨੈਟ ਹੈ। ਠੀਕ, ਹਾਂਜੀ ਹਾਂਜੀ,
ਹਾਂ, ਦਸਾਂ ਤੋਂ ਵੱਧ ਦੁੱਧ ਗਿਆਰਾਂ ਬਾਰਾਂ ਹੀ ਹੋਊਗਾ, ਪਰ ਆਪਾਂ ਦਸ ਹੀ ਦੇਣਾ ਵਾ ਦੱਸ ਕੇ ਵੀ ਕਿਲੋ ਅੱਧਾ ਕਿਲੋ ਵੱਧ ਨਿਕਲੇ ਨਾ ਭੈਣ ਭਰਾ ਨੂੰ ਖੁਸ਼ੀ ਹੁੰਦੀ ਆ।
ਠੀਕ ਆ ਜੀ। ਆ ਬਿਲਕੁਲ ਬਿਲਕੁਲ
ਹੁਣ ਇੱਥੇ ਮੈਂ ਮੱਝ ਜਿਹੜੀ ਵੇਚੀ, ਉਹ ਭੈਣ ਭਰਾਵਾਂ ਨੇ ਪਹਿਲੇ ਡੰਗ ਖਾਲੀ ਕੀਤੀ ਤੇ ਮਗਰ ਮਗਰਲੇ ਦੋ ਡੰਗਾਂ ਦੁੱਧ ਮਿਣ ਕੇ ਖੜਿਆ, ਤਿੰਨ ਟਾਈਮ ਮੱਝ ਚੋਈ ਉਹਨਾਂ ਨੇ।
ਠੀਕ ਹੈ ਜੀ।
ਤੇ ਜੇ ਉਹ ਦੁੱਧ ਝੂਠ ਨਿਕਲਦਾ ਤੇ ਆਪਣੇ ਮਤਲਬ ਪੱਲੇ ਕੀ ਰਹਿੰਦਾ, ਬੰਦੇ ਦੀ ਬੇਇੱਜ਼ਤੀ ਹੋ ਜਾਂਦੀ ਹੈ ਕੰਮ 'ਚ।
ਬੇਇੱਜ਼ਤੀ ਹੁੰਦੀ ਹੈ ਵੀਰੇ।
ਹਾਂ, ਦੁੱਧ ਉਤਰਾ ਹੋ ਸਕਦਾ ਬਾਰਾਂ ਵੀ ਹੋਵੇ, ਪਰ ਆਪਾਂ ਦਸ ਦੀ ਗਰੰਟੀ ਦੇਣੀ।
ਠੀਕ ਆ।
ਹਾਂਜੀ,
ਇਹ ਇੰਦਰਜੀਤ ਦੇਣੀ ਕਿੰਨੇ ਦੀ ਆਪਾਂ ਵੱਛੀ ਹੈ?
ਚਾਲੀ ਬਤਾਲੀ ਪੰਤਾਲੀ ਮੁੱਲ ਤਾਂ ਲੋਕੀ ਕਰੀ ਜਾਂਦੇ ਹੋਈਆਂ ਵੈੜਾਂ ਦਾ, ਆਪਾਂ ਯਸ ਨੂੰ ਜਾਂ ਛੋੜ ਛੱਪਾ ਕਰਨਾ, ਭੈਣ ਭਰਾ ਮੁੜ ਕੇ ਜ਼ਿਆਦਾ ਖਿੱਚਦੇ ਆ ਵੀ ਦੋ ਹਜ਼ਾਰ ਥੱਲੇ ਛੱਡਦੇ ਯਾਰ, ਉਹਨੂੰ ਓਡੀ ਦੂਰ ਖਰਚਾ ਪੈਣਾ, ਆਪਾਂ ਪਹਿਲੋਂ ਲੈਸ ਕਰਕੇ ਦਿੰਨੇ ਆ।
ਹਾਂ ਹਾਂ ਹਾਂਜੀ,
ਮਾਰਜਨ ਆਪਣਾ ਉਹਨਾਂ ਕੋਲ ਹੁੰਦਾ ਯਾਰ। ਰਾਜ ਵੀਰੇ ਪਰ ਲਾਸਟ ਪੈਂਤੀ ਹਜ਼ਾਰ ਦੀ ਗਾਂ ਦੇ ਦੇਣੀ, ਬਿਲਕੁਲ ਜਾਇਜ਼ ਆ।
ਪੈਂਤੀ ਦੀ। ਲਓ ਵੀ ਪੈਂਤੀ ਹਜ਼ਾਰ ਦੀ ਕਿਸਾਨ ਵੀਰੋ ਇਹ ਤੁਹਾਨੂੰ ਹਾਂ ਨਾ ਜਿਹੜੀ ਆ ਲਾਸਟ ਤੋਂ ਲਾਸਟ ਪੈਂਤੀ ਹਜ਼ਾਰ ਦੀ ਮਿਲ ਜੂਗੀ। ਠੀਕ ਆ ਜੀ।
ਸੀਲ ਠੰਡੀ, ਕੋਈ ਲੱਤ ਛੱਡਦਾ ਨਹੀਂ, ਵੇਖੋ ਵਿਰਲਾ ਵਿਰਲਾ ਵੇਖੋ ਤੁਹਾਨੂੰ।
ਤੇ ਬਾਕੀ ਧੀਰਾਪਨ ਤੁਸੀਂ ਚੈੱਕ ਕਰ ਲਓ। ਠੀਕ ਆ ਜੀ। ਲਓ ਜੀ, ਨਾਲ ਦੀ ਨਾਲ ਰਕਮ ਵੀ ਬਿਲਕੁਲ ਛੋਟੀ ਆ, ਥੋੜੀ ਰਕਮ ਆ। ਬਾਕੀ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰੋ। ਐਨੀਮਲ ਵੀ ਜਿਹੜਾ ਬਿਲਕੁਲ ਸਾਊ ਆ। ਠੀਕ ਆ। ਤੇ ਮਗਰ ਵੱਛੀ ਇਹਦੇ, ਕੋਈ ਛੱਡ ਕੇ ਨਹੀਂ ਜਾਂਦਾ ਵੀਰ, ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਕਰ ਲਿਓ, ਚੰਗੀ ਆ ਬੈੜ। ਇਸ ਤੋਂ ਬਾਅਦ ਆਪਣੇ ਕੋਲ ਵੀਰ ਇੱਧਰ ਤੀਜੇ ਨੰਬਰ ਤੇ ਜਿਹੜੀ ਆ ਆ ਗਈ ਵੱਛੀ,
ਇਹ ਰਾਜ ਵੀਰੇ ਛੇ ਦੰਦ ਜੇ, ਤੇ ਘਰ ਵਾਲਿਆਂ ਨੇ ਤਾਂ ਆਖਿਆ ਵੀ ਡੇਢ ਦੋ ਮਹੀਨੇ ਦੀ ਸੂਈ ਆ, ਬੱਚਾ ਨਹੀਂ ਉਹਨਾਂ ਦਿੱਤਾ। ਸੂਈ ਪੂਰਾ ਛੇ ਦੰਦ, ਓਰੀਜਨਲ ਛੇ ਦੰਦ ਵੱਛੀ ਆ, ਪਹਿਲਾ ਸੂਆ,
ਕੱਦ ਕਾਠ ਪੂਰਾ ਹਨਾ। ਲਓ ਵੀ ਦੋਸਤੋ, ਓਰੀਜਨਲ ਜਿਹੜੀ ਦੋਸਤੋ ਛੇ ਦੰਦ ਆ, ਕੰਨੀਆਂ ਖਲੋਤੀਆਂ ਨੇ। ਠੀਕ ਆ ਜੀ।
ਤੇ ਸੀਲ ਸਭ ਇਹ ਬੜੀ ਆ, ਨਾ ਫਾਲ ਨਹੀਂ ਦਿੱਤਾ ਉਹਨਾਂ ਨੇ।
ਤੇ ਮਗਰ ਵੱਛੀ ਦਿੱਤੀ ਨਹੀਂ ਫਿਰ ਹੈ। ਲਓ ਜੀ।
ਠੰਡੀ ਸੀਲ ਐਨ ਓਕੇ ਵੀ,
ਸੋ ਕਈ ਵਾਰ ਦੋਸਤੋ ਬੱਚੇ ਬੁੱਚੇ ਚੰਗੇ ਵੀਰ ਲੈ ਲੈਂਦੇ ਆ। ਠੀਕ ਆ ਜੀ, ਫਿਰ ਅਗਲੇ ਦਾ ਮਨ ਨਹੀਂ ਕਰਦਾ ਹੈਗਾ ਵੀ ਚਲੋ ਵੈੜ ਕਲੀ ਦੇ ਦਿੰਦੇ ਆ।
ਚੰਗੇ ਸੀਮਨ ਦੀ ਦੱਸਦੇ ਵੱਛੀ ਵੀ ਤੇ ਆ ਵੀ ਚਲੋ ਚੰਗੇ ਸੀਮਨ ਦੀ ਦੱਸਦੇ ਆ।
ਹਾਂਜੀ, ਇਹਦੇ ਥੱਲੇ ਦੁੱਧ ਆ ਇਸ ਵਕਤ।
ਦਸ ਕਿਲੋ ਰਾਜ ਵੀਰੇ ਦੇ ਖੁੱਲਾ ਉਹ ਤੇ ਨੌ ਦੀ ਗਰੰਟੀ ਦੇਣੀ ਆਪਾਂ।
ਲਓ ਜੀ, ਨੌ ਲੀਟਰ ਦੀ ਗਾਰੰਟੀ ਹੈ ਦੋਸਤੋ, ਦਸ ਕਿਲੋ ਦੁੱਧ ਵੀਰਾਂ ਦਾ ਵੀ ਹੈ ਆ ਇਹਦੇ ਥੱਲੇ ਜਿਹੜਾ।
ਹਾਂ, ਹੋਵੇ ਨਾ ਹੋਵੇ ਗਿਆਰਾਂ ਵੀ ਹੋਵੇ, ਪਰ ਨਾ ਆਪਾਂ ਦੁੱਧ ਕਿਲੋ ਅੱਧਾ ਕਿਲੋ ਘੱਟ ਹੀ ਦੱਸ ਕੇ ਦੇਣਾ ਹੈ। ਕਿਉਂ ਰਾਜ ਵੀਰੇ ਜਿਹਨੇ ਲੈਣੀ ਆ ਨਾ, ਉਹਨੇ ਕਿਲੋ ਦੋ ਕਿਲੋ ਮਗਰ ਨਹੀਂ ਲੱਗਣਾ, ਉਹਨੇ ਲੈ ਹੀ ਲੈਣੀ ਆ।
ਠੀਕ ਹੈ ਜੀ, ਲੈ ਲੈਣੀ ਬਿਲਕੁਲ।
ਤੇ ਜੇ ਝੂਠ ਨਿਕਲ ਆਵੇ ਤੇ ਫਿਰ ਬੰਦਾ ਘਟਦਾ ਇਸ ਗੱਲ 'ਚ।
ਬਾਕੀ ਨਸਲ ਬਰੀਡ ਇੱਕ ਵਾਰੀ ਚੈੱਕ ਕਰੋ, ਬੋਦੀ ਵਾਲੀ ਆ।
ਹਾਂ, ਫੇਸ ਕੁਆਲਿਟੀ ਵੇਖੋ,
ਠੀਕ ਹੈ ਜੀ, ਬੋਦੀ ਵੇਖੋ, ਬੋਦੀ ਬਹੁਤ ਜ਼ਿਆਦਾ ਵਧੀਆ। ਬਾਕੀ ਕੰਨ ਬਿਲਕੁਲ ਛੋਟਾ। ਠੀਕ ਹੈ ਜੀ, ਸਟੇਟ ਪਟਾ ਤੇ ਡੱਬੀ ਆ, ਮੋਟਾ ਡਾਬਾ।
ਕੱਦ ਕਾਠ ਵਾਲੀ ਬੱਚੀ
ਠੀਕ ਆ ਜੀ। ਤੇ ਕੱਦ ਕਾਠ ਕਰਮਾਂ ਵਾਲੀ ਦਾ ਬਹੁਤ ਜ਼ਿਆਦਾ ਚੰਗਾ ਚੋਖਾ ਆਇਆ, ਕਿ ਕੋਈ ਚੰਗੀ ਸੇਵਾ ਵਾਲਾ ਵੀਰ ਮਿਲ ਗਿਆ। ਤੇ ਵੱਛੀ ਭਰਪੂਰ ਗਈ ਦੋਸਤੋ, ਗਾਂ ਚਾਰ ਸਾਲੇ ਚ ਤੇ ਕਿਸੇ ਵੀਰ ਨੇ ਲਾ ਲਈ ਤੇ ਬੜੀ ਜੰਪਲ ਕਰਮਾਂ ਵਾਲੀ ਬਣੂਗੀ ਗਾਂ ਸੈਕਿੰਡ ਸੂਬੇ ਦੇ ਵਿੱਚ। ਸੋ ਦਸ ਲੀਟਰ ਦੁੱਧ ਇਹਦੇ ਥੱਲੇ ਬਿਲਕੁਲ ਜਿਹੜਾ ਹਾਜ਼ਰ ਹੈ। ਠੀਕ ਹੈ ਜੀ, ਜਿਹੜਾ ਕਿਸੇ ਵੀਰ ਨੇ ਚੋ ਲੈਣਾ। ਤੇ ਬਾਕੀ ਕੱਦ ਹਾਈਟ ਵਾਲੇ ਪਾਸਿਓਂ ਤੁਸੀਂ ਇੱਕ ਆਈਡੀਆ ਮੰਨ ਕੇ ਆਇਓ ਵੀ ਚੰਗੇ ਚੋਖੇ ਕੱਦ, ਵੱਡੇ ਕੱਦ ਕਾਠ ਦੇ ਵਿੱਚ।
ਕਰ ਮਲੀਏ।
ਤੇ ਰੇਟ ਵੀ ਜਿਹੜਾ ਬਿਲਕੁਲ ਮੁਫਤ ਵਾਲੇ ਹੀ ਆ, ਠੀਕ ਆ ਜੀ, ਬਿਲਕੁਲ ਭਾਅ ਪੜਤਾ, ਬਿਲਕੁਲ ਜੈਨੂਅਨ ਤੇ ਜਾਇਜ਼। ਸੋ ਭਾਅ ਪੜਤੇ ਵਾਲਾ ਪਸ਼ੂ ਦੋਸਤੋ ਜਿੱਥੋਂ ਵੀ ਮਿਲਦਾ ਕਿਸੇ ਭਰਾ ਨੂੰ, ਜਿਹੜੀ ਜਗ੍ਹਾ ਤੋਂ ਵੀ ਮਿਲਦਾ, ਆਪਾਂ ਹਰ ਵਾਰ ਕਹਿੰਦੇ ਹਾਂ ਵੀ ਜ਼ਰੂਰ ਖਰੀਦਦਾਰੀ ਕਰਿਆ ਕਰੋ, ਕਿਉਂਕਿ ਹਰ ਇੱਕ ਵੀਰ ਨੇ ਤੁਰ ਫਿਰ ਕੇ ਮੇਲਾ ਮੂਲਾ ਵੇਖ ਕੇ ਸੱਜੇ ਖੱਬੇ ਫਿਰ ਪਸ਼ੂ ਲੈਣਾ ਹੁੰਦਾ, ਠੀਕ ਆ।
ਠੰਡੀ ਸੀਲ ਜਿੱਥੋਂ ਮਾਰੀ,
ਬਾਕੀ ਆ ਕਰੋ ਚੈੱਕ, ਬੈਕ ਸਾਈਡ ਤੋਂ ਤੁਹਾਨੂੰ ਦਿਖਾ ਰਹੇ ਆ ਆਪਾਂ। ਆ ਲਓ ਜੀ, ਕੋਈ ਵੀਰੇ ਨਾ ਕਿ ਵੀ ਥਣ ਛੋਟਾ, ਪੂਰਾ ਹੱਥੀ ਚ ਆਉਣ ਵਾਲਾ ਥਣ।
ਪੂਰੇ ਹੱਥੀ ਮੁੱਠੀ ਵਾਲਾ ਥਣ ਵੇਖੋ, ਐ ਵਾਧਾ ਥੱਲੇ।
ਆ ਲਓ, ਆ ਲਓ ਜੀ,
ਹਾਂ, ਇਹ ਨਹੀਂ ਵੀ
ਲਓ ਵੀ, ਠੀਕ ਆ, ਬਹੁਤ ਸੋਹਣੇ ਥਣ ਦੀ ਕੁਆਲਿਟੀ ਆ। ਲੈ ਵੀ ਇੰਦਰਜੀਤ, ਇਹ ਤਾਂ ਹੋ ਗਈ ਵੈੜ ਵੀਰੇ, ਦੇ ਦਈਏ ਕਿੰਨੇ ਦੀ ਫਿਰ?
ਇਹ ਵੀ ਰਾਜ ਵੀਰੇ ਔਂਸਰ ਵਾਲਾ ਵੱਛੀਆਂ ਵਾਲਾ ਮੁੱਲ ਹੀ ਕਰਨਾ ਇਹਦਾ।
ਆ ਜੀ,
ਦੁੱਧ ਵੀ ਦੇਣਾ ਹੈ, ਵੱਛੀ ਵੀ ਚੰਗੀ ਆ। ਇਹਦਾ ਬੱਚਾ ਹੁੰਦਾ ਤਾਂ ਵੱਛੀ ਪੰਜਾਹ ਪਚਵੰਜਾ ਹਜ਼ਾਰ ਦੀ ਸੀ, ਅੱਜ ਆਪਾਂ ਤੀਹ ਹਜ਼ਾਰ ਚ ਖੁੱਲੇ ਮਾਨਤਨ ਕਰ ਦਿੰਦੇ ਇਹਦੀ।
ਹੂੰ ਹੂੰ ਤੀਹ ਹਜ਼ਾਰ ਚੋਂ,
ਕੱਟ ਵੱਢ ਕੇ ਅਠਾਈ ਹਜ਼ਾਰ ਦੀ ਵੱਛੀ ਦੇ ਦੇਣੀ ਆਪਾਂ, ਦੇ ਹੀ ਦੇਣੀ ਆ।
ਠੀਕ ਹੈ ਜੀ, ਅਠਾਈ ਦੀ
ਮੇਲੇ ਚੱਲਣ ਦੇ, ਬਾਬੂੜਾ ਸਾਹਿਬ ਦੇ ਸੇਵਾ ਸੁਵਾ ਤੇ ਲੱਗਣਾ ਹੈ ਤੇ ਜਾਣ ਦੋ, ਹਾਂ ਫੜਾ ਹੀ ਦੇਣੀ ਆਪਾਂ।
ਆ, ਬਸ ਬਸ। ਲਓ ਵੀ ਦੋਸਤੋ, ਠੀਕ ਆ ਜੀ, ਤੇ ਇਹ ਦੋਸਤੋ ਅਠਾਈ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ ਵੱਛੀ। ਇੱਥੇ ਆਣ ਕੇ ਇੱਕ ਵਾਰੀ ਵੇਖਿਆ ਜੇ, ਵੱਛੀ ਕੱਦ ਕਾਠ ਵਾਲੀ ਆ, ਠੀਕ ਆ। ਤੇ ਦੂਜੇ ਸੂਬੇ 'ਚ ਜਾ ਕੇ ਕਰਮਾਂ ਵਾਲੀ ਹੋਰ ਨਿਕਲ ਕੇ ਸਾਹਮਣੇ ਆਊਗੀ, ਬਹੁਤ ਵਧੀਆ ਚੰਗੇ ਕੱਦ ਕਾਠ ਦੇ ਵਿੱਚ। ਅੱਗੇ ਯਾਰ ਸ਼ਹਿਰ ਦੇ ਵਿੱਚ ਆਪਣੇ ਕੋਲ ਇੰਦਰਜੀਤ ਆ ਆ ਗਈ ਵੀਰੇ।
ਇਹ ਰਾਜ ਵੀਰੇ ਪਹਿਲਾ ਸੂਆ ਐਰ ਸ਼ਹਿਰ, ਸੀਲ ਸਾਊ ਇਹ ਵੀ ਬੜੀ ਆ।
ਹਾਂਜੀ, ਲਓ ਜੀ,
ਹਾਂ, ਇਹ ਨਹੀਂ ਵੀ ਕੋਈ ਲੱਤ ਛਾੜ ਵਾਲਾ ਡੰਗਰ ਆਪਾਂ ਜੇ ਬੱਚਾ ਨਹੀਂ ਵੀ ਹੈਗਾ ਤਾਂ ਆਪਾਂ ਉਹੋ ਜਿਹਾ ਡੰਗਰ ਨਹੀਂ ਲੈਣਾ।
ਬਿਲਕੁਲ ਜੀ ਬਿਲਕੁਲ। ਆ ਲਓ ਵੀ, ਕਰੋ ਚੈੱਕ। ਸੋ ਚਵਾਈ ਜਿਹੜੀ ਤੁਸੀਂ ਕਰੋ ਚੈੱਕ ਜੀ, ਠੀਕ ਹੈ। ਦੋ ਦੋ ਧਾਰਾਂ ਮਾਰ ਕੇ ਤੁਹਾਨੂੰ ਵੀਰ ਨਾਲ ਦੀ ਨਾਲ ਦਿਖਾਉਣ ਡਿਆ। ਭੂਰ ਛਿੱਟਾ ਹੋਇਆ ਤਾਂ ਆਪਾਂ ਵਿੱਚੇ ਦੱਸ ਦਾਂਗੇ। ਕਰੋ ਚੈੱਕ। ਇਹ ਤਾਂ ਥੱਲੇ ਦਸ ਕੁ ਲੀਟਰ ਹੀ ਆ।
ਦਸ ਕਿਲੋ ਹੋਊਗਾ, ਇਹਦੀ ਵੀ ਨੌ ਦੀ ਗਰੰਟੀ ਦੇਣੀ ਆਪਾਂ।
ਲਓ ਜੀ,
ਆਈਆਂ ਰਾਜ ਵੀਰੇ ਪਰਸੋਂ ਹਜੇ ਮੇਰੇ ਕੋਲ ਦੇ, ਦੁੱਧ ਪੰਦਰਾਂ ਪੰਦਰਾਂ ਕਿਲੋ ਵੜਾ ਦੇ ਸਕਦੀਆਂ ਨੇ ਆਰਾਮ ਨਾਲ।
ਅੱਛਾ ਅੱਛਾ,
ਜੇ ਸਾਈਲੀ ਤੇ ਕੋਈ ਲੈ ਜੇ ਨਾ, ਜਾਂ ਮੰਨ ਲਓ ਦੋਵੇਂ ਵੱਛੀਆਂ ਇਕੱਠੀਆਂ ਕੋਈ ਲੈ ਜੇ, ਤੇ ਇਹ ਲੱਖ ਸਵਾ ਲੱਖ ਗਾਂ ਜਿੰਨਾ ਮੁੱਲ ਦੋਵੇਂ ਦੇਣਗੀਆਂ, ਦੁੱਧ ਦੇਣਗੀਆਂ ਤੇ ਗਾਂ ਬਣ ਗਈਆਂ ਤੇ ਫੇਰ ਇਹ ਡੇਢ ਲੱਖ ਦੀਆਂ ਦੋਵੇਂ ਸੱਤਰ ਸੱਤਰ ਹਜ਼ਾਰ ਦੀਆਂ ਵੜਾ ਇਹ।
ਕੱਢ ਸਕਦੀ ਹੈ। ਹਾਂ, ਚੰਗੀਆਂ ਕੱਦ ਬੁੱਤ ਵਾਲੀਆਂ ਨੇ।
ਚੰਗੀਆਂ ਸੋਹਣੀਆਂ ਬਰੀਡ ਵਾਈਜ਼
ਲਓ ਜੀ, ਬਾਕੀ ਥੱਲੇ ਭਾਂਡੇ ਦੋਸਤੋ ਪੂਰੀਆਂ ਖਬਰਦਾਰ ਆ। ਤੇ ਵੱਛੀਆਂ ਵੀਰਾਂ ਦਾ ਵੀ ਇਹਨਾਂ ਦੋਹਾਂ ਦੀਆਂ ਲਾ ਲੀਆਂ ਸੀ ਜਿੱਥੋਂ ਵੀ ਲੈ ਕੇ ਆਂਦੇ ਆ ਪਸ਼ੂ, ਠੀਕ ਆ ਜੀ। ਤੇ ਬਾਕੀ ਬੱਚਿਆਂ ਨਾਲ ਵੀ ਕਈਆਂ ਵੀਰਾਂ ਦਾ ਮੋਹ ਹੁੰਦਾ ਵੀ ਚਲੋ ਬੱਚਾ ਰੱਖ ਲੈਂਦੇ ਆ, ਤੇ ਵੈੜ ਕੱਲੀ ਤਾਂ ਤੁਸੀਂ ਦਓ ਵੀ ਕੀ ਦਿੰਦੇ ਜੇ, ਠੀਕ ਆ। ਤੇ ਬਾਕੀ ਐਰ ਸ਼ਹਿਰ ਦੇ ਵਿੱਚ ਆ ਜਾਂਦੀ ਆ। ਬਾਕੀ ਹਵਾਨੇ ਲੇਵੇ ਦੀ ਬੜੀ ਸਾਫ ਸੁਥਰੀ ਆ, ਕੋਈ ਫੋਟ ਕੋਈ ਸ਼ਾਖ ਨਹੀਂ, ਨਾਲ ਕੋਈ ਬੱਚਾ ਐਕਸਟਰਾ ਲੱਗਾ ਨਹੀਂ ਹੈ, ਤੁਹਾਨੂੰ ਨਜ਼ਰ ਆਊਗਾ ਚਾਰੇ ਥਾਣ, ਸਪੇਸ ਚੰਗੀ ਤੇ। ਸੋ ਦਸ ਕੀ ਕਿਲੋ ਇਹਦੇ ਥੱਲੇ ਦੁੱਧ ਆ, ਪਰ ਨੌ ਕਿਲੋ ਮੰਨ ਕੇ ਕੋਈ ਭਰਾ ਤੁਸੀਂ ਸੌਦਾ ਕਰ ਲਿਓ, ਠੀਕ ਆ।
ਨੌ ਦੀ ਗਰੰਟੀ ਦੇਣੀ ਆਪਾਂ, ਕਿਲੋ ਦਾ ਕਿਲੋ ਘੱਟ ਹੀ ਦੱਸ ਕੇ ਦੇਣੀ ਹੈ।
ਹਾਂਜੀ,
ਵੇਖੋ ਥਣ ਜਿਹੜਾ ਵੀ ਵੇਨ ਵੂਨ ਵੇਖੋ ਰਾਜ ਵੀਰੇ ਕਿਵੇਂ ਬਹਾਨੇ ਦੀ।
ਹਾਂ,
ਹੁਣ ਇਹਨਾਂ ਮਗਰ ਕਿਤੇ ਜਿਸ ਤਰ੍ਹਾਂ ਲੋਕੀ ਕਰਦੇ ਬੱਚੇ ਬੁੱਚੇ ਖਿਲਾਰੇ ਹੋਣ ਤੇ ਇਹੋ ਸੱਠ ਸੱਠ ਹਜ਼ਾਰ ਦੀਆਂ ਪਚਵੰਜਾ ਪਚਵੰਜਾ ਵਾਲੀਆਂ ਵੱਛੀਆਂ ਵਿਕਣ ਵਾਲੀਆਂ।
ਸਹੀ ਹੈ ਜੀ, ਸਹੀ
ਬਾਕੀ ਆਪਾਂ ਚਲੋ ਮਹਾਰਾਜ ਤੋਂ ਮਤਲਬ ਲੈਣਾ ਮੰਗਣਾ ਉਹਦੇ ਹੱਥ ਵੱਸ ਆ ਸਾਰਾ ਕੁਝ, ਇਹੋ ਜਿਹਾ ਗਲਤ ਕੰਮ ਨਹੀਂ ਕਰਨਾ।
ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਜੀ, ਬਾਕੀ ਰੰਗ ਡਿਜ਼ਾਈਨ ਚੰਗਾ, ਠੀਕ ਆ ਜੀ ਵੈੜ ਦਾ, ਇਹ ਤੁਸੀਂ ਚੈੱਕ ਕਰੋ।
ਬਾਕੀ ਨਾਰਮਲ ਘੱਟ ਖਰਚਾ ਜਿਹੜੇ ਵੀਰ ਨੇ ਕਰਨਾ, ਥੋੜੇ ਪੈਸੇ ਲਾ ਕੇ ਕਈ ਵੀਰ ਚਾਹੁੰਦੇ ਆ ਵੀ ਚਲੋ ਚਾਹ ਪਾਣੀ ਦਾ ਘਰ ਦਾ ਸਰਕਲ ਚਲਾਉਣਾ, ਤੇ ਮੈਨੂੰ ਲੱਗਦਾ ਨਹੀਂਗਾ ਦੋਸਤੋ ਕੋਈ ਕਿਸੇ ਵੀਰ ਨੂੰ ਪਸ਼ੂ ਮਹਿੰਗਾ ਜਾਪੂਗਾ, ਬਿਲਕੁਲ ਵਾਜਬ ਜਾਇਜ਼।
ਤਾਂ ਰਾਜ ਵੀਰੇ ਹੁੰਦਾ ਨਾ ਵੀ ਨਾਰਮਲ ਪੈਸੇ ਲਾ ਕੇ ਤੇ ਡੰਗਰ ਵੀ ਆਪਾਂ ਨੂੰ ਉਹੋ ਜਿਹਾ ਮਿਲਣਾ ਵੀ ਦੁੱਧ ਦਾ ਟਾਈਮ ਪਾਸ ਵੀ ਬੱਝਾ ਨਹੀਂ ਫੱਬਣਾ।
ਹਾਂ
ਇਹ ਚ ਸਾਰੀਆਂ ਇਹਨਾਂ 'ਚ ਗੁਣ ਹੈਗੇ ਆ, ਦੁੱਧ ਦਾ ਦੁੱਧ ਮਿਲੂ, ਬੱਜੀਆਂ ਵੀ ਫੱਬਣਗੀਆਂ ਤੇ ਅਗਲੇ ਸੂਏ ਦੁੱਗਣੀਆਂ ਤਿੱਗਣੀਆਂ ਵਿਕਣਗੀਆਂ, ਵੱਧ ਵਿਕਣਗੀਆਂ।
ਬਿਲਕੁਲ ਬਿਲਕੁਲ ਬਿਲਕੁਲ, ਹਾਂ
ਇਹ ਨਹੀਂ ਵੀ ਇਹਨਾਂ 'ਚ ਕੋਈ ਮਤਲਬ ਘਾਟਾ ਨਹੀਂ ਕਹਿ ਲਓ ਵੀ ਕਿਸੇ ਗੱਲ ਦਾ ਹੈਗਾ ਇਹਨਾਂ 'ਚ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਕਿਸੇ ਪਾਸਿਓਂ ਨਹੀਂ ਗਿਆ, ਕੋਈ ਲਿਸਪਣ ਨਹੀਂ ਗਾ, ਕੋਈ ਫਿੱਕੀਆਂ ਨਹੀਂ ਗੀਆਂ, ਜਿੰਨੀਆਂ ਵੀ ਆ ਚੰਗੀਆਂ ਆ।
ਹਾਂ, ਵੱਛੀਆਂ ਚੰਗੀਆਂ, ਹਾਂ ਪੂਰੀਆਂ ਸੋਹਣੀਆਂ ਸੁਨੱਖੀਆਂ।
ਦੋਸਤੋ ਪਹਿਲਾਂ ਵੀ ਇੰਦਰ ਜੀ ਨੇ ਜ਼ਿਕਰ ਕਰਤਾ ਵੀ ਬੰਨਿਆ ਪਸ਼ੂ ਵੀ ਫੱਬੂਗਾ, ਇਹ ਨਹੀਂ ਹੈਗਾ ਵੀ ਕੋਈ ਅਠਾਈ ਤੀਹ ਹਜ਼ਾਰ ਦਾ ਪੜਤਾ ਤੇ ਕਿਸੇ ਵੀਰ ਨੇ ਘਰੇ ਲੈ ਗਿਆ ਤੇ ਕੋਈ ਪੁੱਛੂਗਾ ਵੀ ਆ ਕਿੱਥੋਂ ਲੈ ਜਾਂਦਾ ਹੈ, ਹੈਂ ਤੇ ਚੰਗੇ ਲਈ ਪੁੱਛੂਗਾ ਵੀ ਇਹ ਮਿਲ ਕਿਵੇਂ ਗਿਆ, ਕਿੱਥੋਂ ਆ ਗਿਆ।
ਇਹ ਕੀ ਲੈ ਆਂਦਾ, ਇਹ ਨਹੀਂ ਕੋਈ ਆਂਦਾ। ਹਾਂਜੀ,
ਬਹੁਤ ਵਧੀਆ ਚੰਗੀਆਂ ਵਹਿੜਾਂ ਨੇ, ਠੀਕ ਆ ਜੀ, ਬਿਲਕੁਲ ਪੜਤੇ ਵਾਜਬ ਨੇ, ਜਾਇਜ਼ ਆ। ਤੇ ਦੁੱਧ ਜਿੰਨਾ ਜਿੰਨਾ ਤੁਹਾਨੂੰ ਥੱਲੇ ਦੱਸਿਆ ਉਹਨੇ ਦੀ ਉਹਨੇ ਦੀ ਤਸੱਲੀ ਆ, ਬੇਸ਼ੱਕ ਇੱਥੇ ਆਪਣੀ ਆਣ ਕੇ ਕਰ ਲਿਓ, ਠੀਕ ਆ। ਲੈ ਵੀ ਇੰਦਰਜੀਤ, ਜਿਹੜੀ ਆ ਪੈਰ ਸ਼ਹਿਰ ਦਿਖਾਈ ਇਹਦਾ ਦੱਸਤਾ ਮੁੱਲ ਵੀਰੇ।
ਸੇਮ ਰੇਟ ਹੀ ਦੇ ਦਾਂਗੇ, ਤੀਹ ਉਹਦਾ ਤੇ ਅਠਾਈ ਦੀ ਦੇਣੀਆਂ ਨੇ ਆਪਾਂ ਇਹ, ਮਤਲਬ ਦੇ ਲੈ ਜਾਂ ਤੇ ਜੇ ਕੋਈ ਇੱਕੇ ਘਰ ਨੂੰ ਜੋੜਾ ਖੜੂਗਾ ਤੇ ਪਚਵੰਜਾ ਹਜ਼ਾਰ ਦੀਆਂ ਦੋਵੇਂ, ਵੀਹ ਬਾਈ ਕਿਲੋ ਪਚਵੰਜਾ ਹਜ਼ਾਰ ਦਾ ਦੁੱਧ ਮਿਲਣਾ।
ਹਾਂ ਦੇ ਲੈ ਜੀ ਬਸ। ਹਾਂਜੀ ਠੀਕ ਹੈ ਜੀ।
ਤੇ ਫਿਰ ਵੱਛੀਆਂ ਵੇਖੋ ਕਿਹੜੇ ਡਿਜ਼ਾਈਨ ਦੀਆਂ ਮਿਲਣੀਆਂ, ਪਚਵੰਜਾ ਹਜ਼ਾਰ ਦੀਆਂ, ਪੰਜਾਹ ਹਜ਼ਾਰ ਦੀਆਂ, ਪਚਵੰਜਾ ਦੀਆਂ ਅਮਸਰਾਂ ਵੱਛੀਆਂ ਮਿਲਦੀਆਂ ਇੱਦਾਂ ਦੀਆਂ।
ਲਓ ਜੀ, ਬਿਲਕੁਲ ਵੀਰ, ਬਿਲਕੁਲ ਬਿਲਕੁਲ
ਤੇ ਆਪਾਂ ਬਾਈ ਵੀਹ ਬਾਈ ਕਿਲੋ ਦੁੱਧ ਵੀ ਦੇਣਾ ਤੇ ਵੱਛੀਆਂ ਵੇਖੋ ਕੱਦ ਕਾਠ ਵਾਲੀਆਂ ਸੋਹਣੀਆਂ ਸੁਨੱਖੀਆਂ ਦੇਣੀਆਂ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਕਿਸੇ ਵੀਰ ਨੇ ਦੋਨਾਂ ਦਾ ਸੌਦਾ ਮਾਰਨਾ ਜੋੜੇ ਦਾ, ਤੇ ਜੋੜੇ ਦਾ ਸੌਦਾ ਮਾਰ ਲਿਓ, ਠੀਕ ਆ ਜੀ। ਕਿਸੇ ਵੀਰ ਨੇ ਤਿੰਨੇ ਪਾਉਣੀਆਂ ਨੇ, ਚਲੋ ਹਰ ਇੱਕ ਦੀ ਆਪੋ ਆਪਣੀ ਗੁੰਜਾਇਸ਼ ਆ, ਜਿਵੇਂ ਜਿਵੇਂ ਵੀ ਸੂਤਰ ਲੱਗਦਾ ਹੋਇਆ ਕਿਸੇ ਦਾ ਜ਼ਰੂਰ ਲਾ ਲਿਓ। ਸਿੰਗਲ ਸਿੰਗਲ ਦਾ ਰੇਟ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਤੇ ਬਿਲਕੁਲ ਸਾਰੇ ਪਸ਼ੂਆਂ ਦਾ ਤੁਸੀਂ ਸੌਦਾ ਮਾਰਨਾ ਚਾਹੁੰਦੇ ਜੇ ਤੇ ਉਹ ਵੀ ਤੁਹਾਡੀ ਆਪਣੀ ਵਿਉਂਤ ਆ। ਇਹ ਅੱਜ ਐਨੀਮਲ ਨੇ ਟੋਟਲ ਇੰਦਰਜੀਤ ਦੇ ਕੋਲੇ ਚਾਰ, ਠੀਕ ਆ ਜੀ। ਇੱਕ ਤੋਕੜ ਗਾਪ ਆਪਾਂ ਤੁਹਾਨੂੰ ਦਿਖਾਤੀ ਆ ਮੱਝ, ਤੇ ਇੱਧਰ ਤੁਹਾਨੂੰ ਜਿਹੜੀਆਂ ਆਪਾਂ ਵਹਿੜਾਂ ਦਿਖਾਤੀਆਂ ਨੇ। ਇੰਦਰਜੀਤ ਇੱਕ ਨੰਬਰ ਵੀਰੇ ਕਰ ਦਿਓ ਸਾਂਝੇ ਆਪਣੇ।
ਨੰਬਰ ਆਏ ਵੀਰੇ ਆਪਣਾ ਅਠਾਨਵੇਂ ਪੰਜ ਸਤਵੰਜਾ ਅੜਤਾਲੀ ਸੱਤ ਅਠਾਈ, ਅਠਾਨਵੇਂ ਪੰਜ ਸਤਵੰਜਾ ਅੜਤਾਲੀ ਸੱਤ ਅਠਾਈ।
ਠੀਕ ਹੈ ਜੀ। ਲਓ ਵੀ ਕਿਸਾਨ ਵੀਰੋ, ਨੰਬਰ ਬਿਲਕੁਲ ਸਕਰੀਨ ਤੇ ਉੱਪਰ ਚੱਲਣ ਡਿਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।